ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪੰਜਗਰਾਈ ਕਲਾਂ ਦੇ ਵਿੱਚ। ਪੰਜਗਰਾਈ ਕਲਾਂ ਪਿੰਡ ਦੇ ਵਿੱਚ ਆ ਕੇ ਤੁਸੀਂ ਮੱਲਕਿਆਂ ਵਾਲੀ ਸਾਈਡ ਨੂੰ ਮੁੜ ਕੇ ਗੇਟ ਦੇ ਥੱਲੋਂ ਦੀ ਜਦੋਂ ਮੁੜ ਕੇ ਤੁਸੀਂ ਜਾਓਗੇ, ਫਿਰ ਨਹੀਂ ਫੜੋਗੇ, ਤਾਂ ਤੁਹਾਨੂੰ ਸਾਹਮਣੇ ਦਿਸ ਜਾਣਗੀਆਂ ਦੋ ਟੈਂਕੀਆਂ ਵਾਟਰ ਬਾਕਸ ਵਾਲੀਆਂ ਵੱਡੀਆਂ ਜਿਹੜੀਆਂ ਪਾਣੀ ਵਾਲੀਆਂ। ਉਹਨਾਂ ਟੈਂਕੀਆਂ ਦੇ ਬਿਲਕੁਲ ਸਾਹਮਣੇ ਕਰਕੇ ਮਿੱਤਰੋ ਚਿੱਟੀ ਕੋਠੀ ਦੇ ਨਾਲ ਵੀ ਆਉਂਦੀ ਆ ਬਾਈ ਦੇ ਘਰ ਨੂੰ। ਸਿੱਧੀ ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਤੁਹਾਡੀਆਂ ਤਸਵੀਰਾਂ ਮਿਲਾ ਦਿੰਦਾ ਮੈਂ। ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਹੈ, ਬਹੁਤ ਵਧੀਆ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਬਲਜੀਤ ਸਿੰਘ।
ਮਲਕੀਤ ਸਿੰਘ ਜੀ?
ਬਲਜੀਤ ਸਿੰਘ।
ਬਲਜੀਤ। ਬਲਜੀਤ ਬਾਈ, ਫਿਰ ਜਿਹੜੀ ਗਾਂ ਵੇਚਣੀ ਹੈ, ਕਿੰਨਵਾਂ ਸੂਆ ਬਾਈ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਏ ਸੱਤ ਸੱਤ ਕੁ ਦਿਨ ਹੋ ਗਏ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਬਾਈ ਹੁਣ ਇਹਦੇ ਥੱਲੇ?
ਵੀਹ ਕੁ ਲੀਟਰ ਆਸੇ ਪਾਸੇ।
ਵੀਹ ਦੇ ਆਸੇ-ਪਾਸੇ ਹੈਗਾ।
ਹਾਂਜੀ।
ਠੀਕ ਆ ਬਾਈ, ਚਵਾਈ ਚਵਾਈ ਨੂੰ ਠੰਡੀ ਉਂਝ?
ਹਾਂ, ਠੀਕ ਹੈ, ਵਧੀਆ।
ਠੀਕ ਆ ਬਾਈ, ਰੇਟ ਬਾਈ ਕੀ ਰਹੂਗਾ ਇਹਦਾ?
ਪਝੱਤਰ ਹਜ਼ਾਰ।
ਠੀਕ ਆ, ਮਾਣ ਤਾਣ ਇਹਦੇ ਵਿੱਚ ਥੋੜਾ ਬਹੁਤਾ ਜਿਹਾ?
ਬਸ ਮਾੜਾ ਮੋੜ ਕਰ ਦਾਂਗੇ ਨਾ।
ਠੀਕ ਹੈ। ਕੱਢੀ ਬਾਹਰ ਬਾਈ, ਤੋਰੀ ਮਾੜਾ ਜਿਹਾ। ਖੋਲੀ ਤੋਰ ਦੇ ਮਾੜੀ।
ਠੀਕ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, ਵੱਛਾ ਆਪਾਂ ਵੱਛਾ ਮਗਰ ਹੈ?
ਵੱਛਾ ਜੀ।
ਵੱਛਾ ਇਹਦੇ ਮਗਰ ਆ। ਵੀਹ ਲੀਟਰ ਜਾਣੀ ਕਿ ਕਿਲੋਆਂ ਦੇ ਵਿੱਚ ਅਠਾਰਾਂ ਉੱਨੀ ਕਿਲੋ ਦੇ ਲਾਗੇ ਤਾਗੇ ਜੇ ਕਰਕੇ ਇਹਦੇ ਥੱਲੇ ਦੁੱਧ ਹੈਗਾ ਜਿਹੜਾ ਚੋਣਾ ਤੁਸੀਂ ਆ, ਕਿਉਂਕਿ ਪਲੀ ਬਹੁਤ ਆ ਗਾਂ, ਵਜਨ ਵਾਲੀ ਆ, ਕ੍ਰੋਸ ਅੰਗ ਦੇ ਵਿੱਚ ਆ, ਮੂੰਹ ਮੱਥੇ ਲੱਗਦੀ ਵੈੜ। ਇਹੋ ਜਿਹੀ ਵੈੜ ਪੰਤਾਲੀ ਪੰਜਾਹ ਹਜ਼ਾਰ ਦੇ ਘਰਾਂ ਦੇ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ ਆ, ਕਿਉਂਕਿ ਜਾਨ ਵਾਲੀ ਵੈੜ ਆ ਮਿੱਤਰੋ, ਲਹੂ ਵਾਲੀ ਵੈੜ ਆ। ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ, ਥਣ ਦਾ ਸਾਈਜ਼ ਬਹੁਤ ਚੰਗਾ ਵਾ, ਠੰਡੀ ਸੀਲ ਵੀ ਪੂਰੀ ਆ ਮਿੱਤਰੋ। ਬੱਚਾ ਇਹਦੇ ਮਗਰ ਆ ਜਿਹੜਾ ਉਹ ਅੱਛਾ ਲਾਲ ਰੰਗ ਦਾ ਤੁਸੀਂ ਦੇਖ ਸਕਦੇ ਆ ਮਿੱਤਰੋ। ਸੱਤ ਅੱਠ ਦਿਨ ਦਾ ਸੂਆ ਵਾ ਇਹਦਾ। ਬਾਈ ਹੁਣੀਆਂ ਦੇ ਗੱਲਬਾਤ ਲਈ ਆਪਾਂ ਬਾਈ ਬਲਜੀਤ ਦਾ ਨੰਬਰ ਲੈ ਲੈਂਦੇ ਆ। ਬਾਈ ਨੰਬਰ ਦੇਈਂ ਬਲਜੀਤ ਬਾਈ, ਨੰਬਰ ਦੱਸਿਆ ਜੀ ਬਾਈ।
ਨੰਬਰ ਇਹ ਚੇਤਾ ਨਹੀਂ ਆਉਂਦਾ।
ਚਲੋ ਆਪਾਂ ਵੀਡੀਓ ਤੇ ਲਾ ਦੇਣੇ, ਕੋਈ ਗੱਲ ਨਹੀਂ ਫਿਰ।
ਅਠਾਨਵੇਂ ਸੱਤ ਸੌ ਇੱਕੀ ਲਿਖੋ।
ਅਠਾਨਵੇਂ ਸੱਤ ਸੌ ਇੱਕੀ।
ਹਾਂ।
ਕਾਂ ਜੀ?
ਚੌਵੀ ਦੋ ਸੌ ਅੱਠ।
ਚੌਵੀ ਦੋ ਸੌ ਅੱਠ, ਅਠਾਨਵੇਂ ਸੱਤ ਸੌ ਇੱਕੀ ਚੌਵੀ ਦੋ ਸੌ ਅੱਠ।
ਹਾਂ ਹਾਂ।
ਅਠਾਨਵੇਂ ਸੱਤ ਸੌ ਇੱਕੀ ਚੌਵੀ ਦੋ ਸੌ ਅੱਠ ਬਾਈ ਦਾ ਫੋਨ ਨੰਬਰ ਆ। ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਇਸ ਪਿੰਡ ਨੂੰ ਲੱਗਦਾ ਵਾ ਜਿਹੜਾ ਮਿੱਤਰੋ ਉਹ ਫਰੀਦਕੋਟ। ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।